ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ 31, 1 ਤਰੀਕ। ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਹੈ ਨਾ ਬਹੁਤ ਬਹੁਤ ਮੁਬਾਰਕਾਂ। ਬਾਕੀ ਅੱਜ ਪਹੁੰਚੇ ਆ ਮੁੰਡੇ ਗਰੁੱਪ ਸਹੌਲੀ, ਉਹਨਾਂ ਦੇ ਅੱਜ ਨਾ ਟਰਾਲੀ ਹੈ ਜਿਹੜੀ ਹੈ ਨਾ, ਟਰਾਲੀਆਂ ਦਾ ਕੰਮ ਸ਼ੁਰੂ ਕਰਿਆ ਉਹਨਾਂ ਨੇ। ਬਹੁਤ ਵਧੀਆ ਟਰਾਲੀਆਂ ਬਣਾਈਆਂ ਨੇ। ਅੱਗੇ ਹੈ ਨਾ ਬਾਸਕਟ ਥ੍ਰੈਸ਼ਰ ਜੋ ਵੀ ਬਣਾਉਂਦੇ ਤੇ, ਹੁਣ ਉਹਨਾਂ ਨੇ ਮੰਨ ਲਓ ਟਰਾਲੀਆਂ ਬਣਾਉਣੀਆਂ ਸ਼ੁਰੂ ਕਰੀਆਂ। ਉਹਦੇ ਅੱਜ ਬਾਈ RNAIT ਨੂੰ ਹੈ ਨਾ ਟਰਾਲੀ ਦੇਣੀ ਆ। ਜਿਹੜਾ ਆਪਣਾ ਸਿੰਗਰ ਆ ਨਾ ਬਾਈ, ਉਹ ਦੇਖੋ, ਉਹ ਵੀ ਨਾਭੇ ਦੇ ਜਾਂ ਭਾਦਸੋਂ ਲੋਹੇ ਦਾ ਹਨਾ ਪੂਰਾ ਫੈਨ ਹੋ ਗਿਆ। ਟਰੈਕਟਰ ਲੈ ਗਿਆ ਪਹਿਲਾਂ ਕਰਤਾਰ ਵਾਲਿਆਂ ਦਾ, ਅੱਜ ਬਾਈ ਨੂੰ ਦੇਣ ਲੱਗਿਆ ਸਹੌਲੀ ਗਰੁੱਪ ਵਾਲੇ ਟਰਾਲੀ, ਮੁੰਡੇ ਗਰੁੱਪ ਵਾਲੇ। ਦਿਖਾਉਂਦੇ ਆ ਤੁਹਾਨੂੰ, ਆ ਜਾਓ ਵੀ ਟਰਾਲੀ ਬਾਈ ਪਹੁੰਚ ਗਿਆ ਬਾਹਰ। ਇਹ ਟਰਾਲੀ ਆ ਬਾਈ ਜਿਹੜੀ ਦੇਣੀ ਆ ਅੱਜ RNAIT ਨੂੰ। ਇੱਧਰ ਬਾਈ ਸਾਡਾ ਹਰਸ਼ਵੀਰ।
ਟਰੱਕ ਆ ਬਾਈ, ਟਰੱਕ ਆ।
ਕਿੱਦਾਂ ਹਰਸ਼ਵੀਰ?
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਠੀਕ ਹੈ ਜੀ ਮਹਾਰਾਜ, ਕਿਰਪਾ।
ਟਰਾਲੀ ਨਹੀਂ, ਟਰੱਕ ਆ ਬਾਈ ਉਹ।
ਪਹੁੰਚਿਆ ਅੱਜ ਹੈਂ। ਇੱਧਰ ਸਾਡਾ ਬਾਈ ਗੱਗਾ।
ਪਹੁੰਚੇ ਹੋਏ ਆ।
ਟਰੱਕ ਦਾ ਪਿੱਛਾ ਯਾਰ, ਉਹ ਟਰਾਲੀ ਥੋੜੀ ਆ।
ਹੈਂ, ਟਰੱਕ ਦਾ ਪਿੱਛਾ ਹੋ ਸਕਦਾ।
ਟਰੱਕ ਦਾ ਪਿੱਛਾ। ਹਾਂ,
ਹੋਰ ਪੰਮੇ ਬਾਈ?
ਵਧੀਆ ਜੀ।
ਪੰਮਾ ਬਾਈ ਪਹੁੰਚਿਆ ਮਾਲਾਂ ਵਾਲਾ, ਟਰਾਲੀ ਦੇਖਣ ਅੱਜ ਹੈਂ।
ਆਇਓ ਜੀ ਸਾਰੇ ਲਿਆਏ, ਕਹਿੰਦੇ ਦੇਖ ਕੇ ਆਉਣੀ ਆ। ਮੈਂ ਚਲੋ ਭਾਈ। ਇਹ ਕਹਿੰਦਾ ਗਾਹਾਂ ਅਸੀਂ ਵੀ ਸਾਈ ਦੇਣੀ ਆ। ਮੈਂ ਕੋਈ ਨਹੀਂ।
ਹਰਸ਼ਵੀਰ ਕਹਿੰਦਾ ਹਾਂ
ਹਰਸ਼ਵੀਰ।
ਸਾਂਝੀ ਦੇਣੀ ਅਸੀਂ, ਸਾਂਝੀ ਪਾਉਣੀ, ਸਾਂਝੀ ਸੀ 17 ਫੁੱਟ ਸਾਂਝੀ ਪਾਉਣੀ ਆ।
ਦਊਗਾ ਸਾਈ, ਇਹ 18 ਫੁੱਟ ਹੀ ਦਊਗਾ। ਹੈਂ, 18 ਫੁੱਟ ਹੀ ਦਊਗਾ ਇਹ।
18 ਫੁੱਟ ਹੀ ਬਣਾਉਣਾ।
ਹੋਰ ਕਿ 9 ਫੁੱਟ ਉਹਨੂੰ ਆ ਜਾਣਾ, 9 ਉਹਨੂੰ ਆ ਜਾਣਾ, ਤਿੰਨੇ ਬਣਾ ਲੈਂਦੇ, 6 6 ਆਜੂ ਨਾ, 18 ਹੋ ਜੂ 6 6।
24 ਬਣਾ ਲਾ ਫਿਰ।
ਸਹੀ ਗੱਲ ਆ।
ਉਹ
ਵਧੀਆ ਪ੍ਰੋਗਰਾਮ ਕਰਾਇਆ ਬਾਈ, ਚਾਹ ਪਾਣੀ ਕੌਫੀ ਹੈ ਨਾ, ਨਾਲ ਦੀ ਨਾਲ ਸਪਲਾਈ ਚੱਲ ਰਹੀ ਆ।
ਕਾਲਾ ਕਹਿੰਦਾ ਕਾਲਾ ਟਰਾਲਾ ਲਿਆਉਂਦਾ ਜੱਗੂ ਕਹਿੰਦਾ 10 ਮਿੰਟ ਪਾ ਲਾ ਮੇਰਾ ਵੀ ਮੈਂ ਲੈ ਕੇ
ਹੈਂ, ਨਾ ਕਾਲੇ ਨੂੰ ਵੀ ਦਵਾਉਣੀ ਆ ਆਪਾਂ, ਨਾ ਕਾਲੇ ਨੂੰ ਵੀ ਦਵਾਉਣੀ ਆ ਮਾਲਾਂ ਵਾਲੇ ਨੂੰ।
ਜੱਗੂ ਕਹਿੰਦਾ ਲੈ ਦੱਸ ਨਾ ਤਾਂ ਵਿੱਚ ਰਹੇ ਜਾਂਦਾ ਯਾਰ, ਜੇ ਬਣਾਉਣਾ ਆਪਣਾ ਬਣਾ ਲੈਂਦਾ।
ਹੈਂ
ਜੱਗੂ।
ਗੱਗੇ ਨਾਲ ਤਾਂ ਮੇਰੀ ਸਾਂਝ ਪੁੱਗ ਜੂਗੀ।
ਹੈਂ, ਕਾਲੇ ਨਾਲ ਨਹੀਂ ਚੱਲੂ।
ਮੈਂ ਯਾਰ ਗੱਗੇ ਦਾ ਸਾਂਝੀ ਬਣਾ ਲੈਣੀ ਇੱਕ ਹੋਰ। ਇੱਕ ਹੈਗੀ 15 ਫੁੱਟੀ ਖੜੀ, ਇੱਕ ਅਸੀਂ 18 ਫੁੱਟੀ ਬਣਾ ਲੈਣੀ। ਚੱਲ ਮੇਰੇ ਭਾਈ।
ਮੇਰੇ ਨਾਲ ਸਾਂਝ ਤਾਂ ਆਪਣੀ ਕੰਮ ਹੀ ਨਹੀਂ ਕਰਨਾ ਸਾਰਾ, ਮੈਂ ਤਾਂ ਕਰਨਾ ਨਹੀਂ ਕੁਛ।
ਮੈਂ ਕੱਲ ਵੀਡੀਓ ਦੇਖੀ ਤੁਹਾਡੀ, ਮਲਕੀਤ ਬਾਈ ਕਹਿੰਦਾ ਰਾਹ ਨਹੀਂ ਵੜ ਆਉਂਦੇ, ਕਾਲੇ ਹੀ ਚੱਲਦੇ ਆ, ਕਿਆ ਗੱਲ ਹੋ ਗਈ ਸੀ?
ਉਹ ਤਾਂ ਯਾਰ ਉੱਥੇ ਰਸਤਾ ਖਰਾਬ ਆ, ਗੰਨਾ ਲੱਦਦੇ ਤੇ ਮੀਂਹ ਪੈ ਗਿਆ।
ਹਾਂ
ਟੇਢਾ ਜਿਹਾ ਤੇ ਇੱਕ ਸਾਈਡ ਨੂੰ ਉਹ ਸੈੱਟ ਕਰ ਦੇ ਕੱਲ ਪੱਟ ਕੇ ਹੁਣ ਹਾਂ ਲਾੜੀ ਲੱਗ ਗਈ।
ਉਹ ਸਾਰਾ ਪੱਟ ਕੇ ਸੜਕ ਨਹੀਂ ਬਣਾਈ ਮੰਨ ਲਾ ਕਿਤਨਾ ਦੀ ਯਾਰ, ਦਿਹਾੜੀ ਲੱਗ ਗਈ ਉੱਥੇ ਵੀ।
ਅੱਛਾ,
ਰੂਟਾ ਨਾਲ ਪੱਟੀ ਵੇ ਕਹੀ ਨਾ ਸਵਾਰੀ ਸਾਰੀ ਉਹ
ਖਾਲੀ ਨਹੀਂ ਗਿਆ, ਲੱਦਿਆ ਪਾ ਕਿੱਥੇ ਆਉਣਾ ਤਾ ਉੱਥੇ।
ਬਾ ਹੁਣ ਮੀਂਹ ਨਾ ਪਵੇ,
ਜੇ ਮੀਂਹ ਪੈ ਗਿਆ ਫੇਰ ਨਹੀਂ ਨਿਕਲਣੀ।
ਫੇਰ ਖਰਾਬ ਹੋ ਜਾਣਾ ਉਹਨੇ, ਕਿਉਂਕਿ ਉਹ ਪੱਟਿਆ ਵਾ ਨਾ ਇੰਨਾ ਇੰਨਾ।
ਫਿਰ ਹੋ ਫਿਰ ਜਮਾ ਖਰਾਬ ਹੋਣਾ ਹੁਣ ਉਹਨੇ ਵਿੱਚ ਵੜਨਾ ਪਾਣੀ ਨੇ ਆ ਹਵਾ ਚਾ ਲਿਓ।
ਉਹ ਸਮਝ ਲੈ ਸੈੱਟ ਹੋਣਾ ਉਹਨੇ ਪੰਜ ਸੱਤ ਵਾਰੀ ਲੰਘੇ ਤੇ ਉਹਨੇ ਪਾਣੀ ਵਿੱਚ ਰਸ ਜਾਣਾ ਜਦੇ ਪੈਂਦੀ ਸਾਰ, ਬਾ ਫਿਰ ਤਾਂ ਉਹਨੇ ਐਂ ਭੱਜਣਾ।
ਹੂੰ ਹੂੰ
ਗਾਰਾ ਬਣਨਾ
ਆਹ ਟਰਾਲਾ ਨਹੀਂ ਫਸਦਾ ਕਹਿੰਦੇ ਗਿੱਲੇ 'ਚ।
ਲਾ ਇਹ ਟਰਾਲਾ ਦੌੜ ਕੇ ਲੰਘ ਜੂ ਹੁਣ।
ਹੈ ਅਰਸ਼ਵੀਰ, ਆਹ ਟਰਾਲਾ ਨਹੀਂ ਕਹਿੰਦੇ ਫਸਣਾ ਹੈਗਾ ਜਿਹੜਾ RNAIT ਲੈ ਕੇ ਚੱਲਿਆ।
ਜਦ
ਤਾਂ ਰਸਤੇ 'ਤੇ ਡਿਪੈਂਡ ਆ ਕੋਈ ਵੀ ਚੀਜ਼ ਆ।
ਹੂੰ
ਉੱਥੇ ਇੱਕ ਜਹਾਜ਼ ਆ
ਨਾ ਟਰਾਲੇ ਬਾਈ ਵਧੀਆ ਨਾ ਹੁੰਦੇ,
ਵਧੀਆ ਚੀਜ਼ ਬਣਾਉਂਦੇ ਯਾਰ।
ਨਾ ਉਹ ਵਧੀਆ,
ਵਧੀਆ ਬਣਾਉਂਦੇ।
ਯਾਰ, ਜਹਾਜ਼।
ਪਰ ਆਪਣੇ ਆਪ ਥੋੜ੍ਹਾ ਚੱਲਣਾ ਕਿਸੇ ਟਰਾਲੇ
ਨਾ ਨਾ ਨਾ, ਉਹ ਤਾਂ ਰਸਤਾ ਹੀ ਇਹੋ ਜਿਹਾ
ਮੇਰੀ ਸੁਣ ਗੱਲ, ਮੈਂ ਤਾਂ ਰੂਟਾਵੀਟਰ ਲੈ ਗਿਆ ਤਾ ਬਾਈ,
ਹਾਂ ਹਾਂ,
ਹੂੰ।
ਆਪਾਂ ਲੈ ਕੇ ਯਾਰ 7 ਫੁੱਟ ਰੂਟਾਵੀਟਰ ਲੈ ਗਿਆ ਤਾ।
ਤੂੰ ਰੂਟਾਵੀਟਰ ਲੈ ਗਿਆ ਤਾ ਇਹਨਾਂ ਦਾ। ਹਾਂ ਹਾਂ,
ਬਹੁਤ ਟੌਪ ਦਾ ਚੱਲਦਾ ਇਹ,
ਮੈਂ ਕਹਿੰਦਾ ਬਈ ਮੈਂ ਸਭ ਚਲਾ ਕੇ ਦੇਖੇ ਪਏ ਆ, ਉਹ ਚੀਜ਼ ਬਹੁਤ ਵਧੀਆ,
ਹੂੰ ਨਹੀਂ ਵਧੀਆ ਬਣਾਉਂਦੇ ਯਾਰ ਇਹਨਾਂ ਦੀ।
ਵਧੀਆ ਚੱਲਦਾ।
ਬਹੁਤ ਘੈਂਟ ਚੀਜ਼ ਆ ਬਾਈ।
ਆ ਖੜੇ ਆ ਦੇਖ ਰੂਟਾਵੀਟਰ।
ਇੱਕ ਇਹਨਾਂ ਦਾ ਸਿਸਟਮ ਆ ਨਾ ਅਰਸ਼ ਵੀ, ਸਾਰਾ ਕਟਿੰਗ ਮਸ਼ੀਨਾਂ ਦੀ ਆ।
ਸਾਨੂੰ ਇੱਕ ਪਹਿਲਾ ਰੂਟਾਵੀਟਰ ਕਿਹੜਾ ਤਾਂ ਆਪਣੇ ਕੋਲ ਗਰਵਾਜ ਦਾ,
ਪਹਿਲਾਂ ਕਰਵਾ ਤਾ
ਉਹ ਤਾਂ ਗੁਰਬਾਜ ਦਾ।
ਹੂੰ
ਉਹ ਚੀਜ਼ ਆ ਇਹ, ਮਤਲਬ ਉਹੀ ਕੁਆਲਿਟੀ ਵਾਲੀ ਆ। ਉਹਦੇ ਬਾਅਦ ਅਸੀਂ ਹੋਰ ਵੀ ਚਲਾਇਆ ਬਹੁਤ, ਜਸਵੰਤ ਦਾ ਵੀ ਚਲਾਇਆ ਹੋਇਆ,
ਨਹੀਂ
ਹਾਂ।
ਠੀਕ ਹੈ, ਇੱਕ ਹੋਰ ਸ਼ਕਤੀਮਾਨ ਦੇ ਵੀ ਚਲਾਏ ਆ, ਪਰ ਸਭ ਨਾਲੋਂ ਤਕੜਾ ਬਾਈ ਇਹਨਾਂ ਦਾ ਲੱਗਿਆ ਮੈਨੂੰ ਮੁੰਡਾ।
ਨਹੀਂ ਵਧੀਆ ਚੀਜ਼ ਬਣਾਉਂਦੇ ਆ ਉਹ, ਜਿਵੇਂ ਹਲ ਪਏ ਆ ਹੁਣ ਇਹ ਗੁਲਾਬ ਸਿੱਧੂ ਨੂੰ ਵੀ ਦੇਣੇ ਵਾਲਾ ਨਾ, ਉਹ ਗੁਲਾਬ ਸਿੱਧੂ ਦੇ ਹੋਵੇ ਕਹਿੰਦਾ ਉਹ ਦੇ।
ਇਹਦਾ ਵਧੀਆ। ਹੂੰ
ਹਾਂ, ਗੁਲਾਬ ਸਿੱਧੂ ਬਾਈ ਦੇ ਹੀ ਆ ਉਹ।
ਬਾਕੀ ਆਰਨੇ ਤਾਂ ਹੁਣ ਪਹੁੰਚਿਆ ਨਹੀਂ ਪੰਮੇ ਬਾਈ, ਲੇਟ ਹੋ ਗਿਆ ਬਾਈ।
ਜਿਹੜੇ ਆ ਬਣੇ
ਪਤਾ ਨਹੀਂ ਬਾਈ, ਇਹ ਹੁਣ ਉਹ ਜਾਣਦੇ ਆ, ਬੜੇ ਲੋਕ ਇੰਤਜ਼ਾਰ ਤਾਂ ਕਰਾਉਣਾ ਹੀ ਆ।
ਸਹੀ ਗੱਲ ਆ ਹਨਾ।
ਤੈਨੂੰ ਨਹੀਂ, ਤੈਨੂੰ ਪਤਾ ਕਿਆ ਲੱਗੂ,
ਆਇਆ ਤਾਂ ਫੋਨ, ਕਹਿੰਦਾ ਆ ਗਿਆ ਮੈਂ।
ਹਾਂ,
ਗੱਲ ਕਰਦਾ
ਤੈਨੂੰ ਅੱਗੇ ਗੱਲ ਹੋਈ ਸੀ,
ਗੱਗੇ ਨਾਲ ਹੋਈ ਗੱਲ।
ਮੇਰੇ ਨਾਲ ਹੋਈ
ਹੋਈ ਤੇ ਅੱਗੇ।
ਕਹਿੰਦਾ ਆ ਗਿਆ ਬਸ।
ਕਹਿੰਦਾ ਚਾਹ ਚੂ ਪੀ ਲਾ, ਕਹਿੰਦਾ ਮੈਂ ਆ ਗਿਆ।
ਬਸ ਠੀਕ ਆ, ਆਉਣੇ ਵਾਲਾ ਹੀ ਆ ਬਸ, ਆਉਣੇ ਵਾਲਾ ਹੀ ਆ ਬਾਈ ਬਸ।
ਮੈਂ ਕਿਹਾ ਨਹੀਂ ਰਹਿਣਾ, ਕਾਫੀ ਔਖਾ ਹੋਣਾ ਕੰਮ।
ਬਸ ਟਰਾਲੀ ਤੇ ਇੱਧਰ ਰੈਡੀ ਖੜੀ ਆ, ਲਾਲ ਕੱਪੜਾ ਪਾਇਆ ਹੋਇਆ ਉੱਤੇ।
ਤਿਆਰੀ ਹੋ ਬਸ, ਤਿਆਰੀ ਆ ਜਾਣਾ।
ਹੈਂ, ਹਾਂ। ਮੁੰਡੇ ਗਰੁੱਪ ਸਹੌਲੀ, ਇੱਥੇ ਅੱਜ ਹੀ ਟਰਾਲੀ Delivery ਆ ਨਾ, RNAIT ਨੂੰ ਦੇਣੀ ਆ ਟਰਾਲੀ, ਉਹਦੇ ਕਰਕੇ ਟਰੈਕਟਰ ਤਾਂ ਹਜੇ ਪਹੁੰਚ ਗਿਆ ਬਾਈ, ਹਜੇ ਪਹੁੰਚਿਆ ਨਹੀਂ। ਆਹ ਟਰੈਕਟਰ ਆ ਬਾਈ ਹੈ ਨਾ ਕਰਤਾਰ ਦਾ, ਜਿਹੜਾ ਆਪਣੇ RNAIT ਵੀਰ ਨੂੰ ਦਿੱਤਾ ਦਾ ਨਾ, ਆ ਲਿਖਿਆ ਨਾਂ ਵੀਰ ਦਾ RNAIT।
ਉਹਦਾ ਟਰੈਕਟਰ ਤਾਂ ਮੈਂ ਤਾਂ ਬਾਈ ਇਹ।
ਆਪਾਂ ਨੇ ਦਵਾਇਆ ਤਾ।
ਅੱਛਾ,
Kartar 4x4। ਇਹ ਜਿਹੜਾ ਗਾਣਾ ਆਇਆ ਤਾ ਨਾ ਉਹ ਚੌਧਰ, ਉਹਦੇ ਵਿੱਚ ਲਾਹ ਵੀਰਾ ਜੀ ਆਪਣੇ ਉਸਤਾਦ ਜੀ ਵਿੱਚ RNAIT, ਇਹ ਗਾਣਾ ਟਰੈਕਟਰ ਦਾ ਉਹ ਗਾਣੇ ਦੇ ਵਿੱਚ ਬਹੁਤ ਸੋਹਣਾ ਲੱਗਦਾ ਟਰੈਕਟਰ ਹਨਾ। ਹੈ Z black,
ਟਰੈਕਟਰ ਤਾਂ ਮੈਂ ਰੰਗ ਹੀ ਬਹੁਤ ਵਧੀਆ ਲੱਗਦਾ ਯਾਰ। ਹਾਂ, ਰੰਗ ਬਹੁਤ ਵਧੀਆ।
ਇਹ ਸਪੈਸ਼ਲ ਡਿਮਾਂਡ ਦੀ ਬਾਈ ਦੀ ਹੈ।
ਯੂਨੀਕ ਕਲਰ ਆ, ਯੂਨੀਕ। ਯੂਨੀਕ ਆ, ਯੂਨੀਕ।
ਹਾਂ, ਸਹੀ ਗੱਲ ਆ, ਸੋਹਣਾ ਹੀ ਬਹੁਤ ਲੱਗਦਾ ਹਨਾ ਅੱਗੇ।
ਸਪੈਸ਼ਲ ਡਿਮਾਂਡ ਪਰ ਬਣਾਇਆ ਹੈ ਫਿਰ। ਹਾਂ, ਗੱਡੀ ਹੋਵਾ ਐਂਟਰ ਕਰਦਾ, ਗੱਡੀ ਉਹ ਲੱਗਦੀ ਆ।
ਹੈਂ, ਆ ਮਗਰਾੜ ਵੀ ਲੱਗੇ ਹੋਏ ਵਧੀਆ। ਬਾਕੀ ਵੇਟ ਕਰੀ ਜਾਂਦੇ ਆ, ਕਿੰਨਾ ਕੁ ਟਾਈਮ ਲੱਗਦਾ ਹਜੇ?
ਪਤਾ ਨਹੀਂ ਵੀਰੇ ਕਿੰਨਾ ਕੁ ਟਾਈਮ ਕਹਿੰਦੇ ਨੇ।
ਹਾਂ,
ਆ ਗਿਆ ਵੀਰਾ ਤਾਂ, ਆ ਗਿਆ ਵੀਰਾ ਤਾਂ ਅੰਦਰ।
ਬਸ ਤਿਆਰੀ। ਹੈਂ, ਆ ਗਿਆ ਵੀਰਾ ਬਸ ਫਿਰ ਟਰੈਕਟਰ ਵੀ ਧੋ ਹੋ ਗਿਆ ਉਰੇ ਤੋਂ, ਮਾੜਾ ਸਾਫ ਸੂਫ ਜਿਹਾ ਕਰਿਆ ਇਹਦੇ ਵੀ, ਐਂ ਵੀ ਟਰਾਲੀ ਪਾਉਣੀ ਆ ਇਹਦੇ ਮਗਰ ਵੀ। ਬਾਈ ਆਰਨੇ ਤੇ ਵੀਰਾ ਪਹੁੰਚੇ ਗਿਆ। ਲਓ ਜੀ, ਕਰਤੀ ਟਰਾਲੀ ਦੀ ਓਪਨਿੰਗ।
ਇੱਕ ਵਾਰੀ ਫੇਰ ਪਾਓ ਬਾਈ, ਹੁਣ ਮੈਂ ਚੱਕਣੇ ਆ ਚੱਲ।
ਆਏ
ਦੁਬਾਰੇ ਪਵਾਓ ਮੈਨੂੰ।
ਫੋਟੋ ਵਾਲਾ ਜੀ ਹੋ ਗਿਆ ਹੋ।
ਹਾਂ ਦੇਖ ਮੜ ਜਾ ਫਿਰ ਰੰਗ ਦੋ ਗੱਲ। ਠੀਕ ਹੈ।
ਚਮਕੌਰ ਨੂੰ
ਕੀ ਹੁੰਦੇ
ਕਹਿੰਦਾ ਰੰਗ ਦੇਖੋ, ਮੈਂ ਚਮਕੌਰ ਨੂੰ ਦੱਸੂ।
ਲਿਆਓ, ਦੁਬਾਰੇ ਲਿਆਓ, ਮਾੜਾ ਜਿਹਾ ਖਿੱਚ ਲਓ।
ਰਾਜ ਕਿੱਧਰ ਗਿਆ? ਦੇਖੀ ਵੀਰੇ, ਮਾੜਾ ਸਾਈਡ ਦੇ ਹੋਇਓ। ਦੇਖੋ ਵੀਰੇ, ਨੋਏ ਨਾਲ ਹੋਇਓ।
ਆ ਜਾ ਤੂੰ ਅੱਗੇ ਆ ਜਾ, ਵੀਰੇ ਨੂੰ ਅੱਗੇ ਕਰ ਦੇ ਆ, ਬਣਾ ਦੇ ਮੇਰੇ ਵਾਲੀ ਦੇ ਸਨੈਪਚੈਟ ਹੱਥੇ ਰੱਖੀ ਉੱਪਰ। ਆ ਜਾ, ਆ ਜਾ, ਆ ਜਾ।
ਚੱਕ ਦੀ ਕੁੰਡ ਚਕਾਈ ਫਿਰ।
ਚੱਕ ਦੀ ਜੀ। ਥੋੜਾ ਜਿਹਾ ਗੈਪ ਦੇ, ਥੋੜਾ ਜਿਹਾ ਖੋਲੋ ਮਾੜਾ ਜਿਹਾ। ਪਿੱਛੇ ਨੂੰ, ਪਿੱਛੇ ਨੂੰ ਜਾਓ।
ਪਿੱਛੇ ਨੂੰ, ਪਿੱਛੇ ਨੂੰ ਜਾਣ ਦਿਓ ਜੀ, ਪਿੱਛੇ ਨੂੰ।
ਅਜੇ ਹੋਰ ਰਹਿ ਗਏ ਆਪਣੇ ਅਨਾਰ ਚਲਾਉਣੇ, ਅਨਾਰ ਚਲਾਉਣੇ ਰਹਿ ਗਏ ਫਿਰ।
ਅਨਾਰ ਚਲਾਉਣੇ ਰਹਿ ਗਏ।
ਚਲਾਉਣੇ, ਚਲਾਉਣੇ ਇਹ ਤੋਂ ਬਾਅਦ।
ਤੁਸੀਂ ਬਹੁਤ ਸੋਹਣੀ ਟਰਾਲੀ ਬਣਾ ਕੇ ਦਿੱਤੀ ਹੈ, ਰੂਹ ਖੁਸ਼ ਕਰ।
ਹਾਂਜੀ, ਹਾਂਜੀ, ਹਾਂਜੀ।
ਥੋੜਾ ਗਰੁੱਪ ਕਰ ਲਓ।
ਕਿੱਧਰ ਅਵਤਾਰ ਆ ਜਾਓ, ਲਾ ਲਓ ਫਿਰ ਇੱਧਰੋਂ ਖੜ ਕੇ ਲਾ। ਅਵਤਾਰ ਕਿੱਧਰ ਗਿਆ?
ਹਾਂਜੀ, ਹਾਂ।
ਅੰਦਰ ਹੀ ਲਾਈ ਰੱਖ ਜਾਂ ਤਾਂ ਫਿਰ।
ਚਲਾ ਦੇ, ਚਲਾ ਦੇ, ਮੈਂ ਤਾਂ ਇਹ ਨਹੀਂ ਪਿੱਛੇ ਹੋਣਾ ਕਿਸੇ ਨੇ।
ਬਾਪੂ ਦਾ ਸੁਪਨਾ ਪੂਰਾ ਹੋ ਗਿਆ ਰੋਜ਼।
ਆਪਣਾ ਉਹ ਕਿੱਧਰ ਗਿਆ ਮੁੰਡਾ?
ਟੇਬਲ ਆ, ਸਾਈਡ ਤੇ ਵੀਰ ਬਣ ਕੇ।
ਇੱਧਰ ਆ, ਇੱਧਰ।
ਆ ਟੇਬਲ ਲਵਾ ਦਈਏ।
ਚੱਕ ਲਿਓ, ਚੱਕ ਲਿਓ ਫਿਰ।
ਉੱਥੇ ਹੀ।
ਲਓ ਜੀ, ਲਓ।
ਓਏ, ਨਾਈਫ ਕੌਣ ਲੈਣ ਗਿਆ?
ਉਹ ਨਹੀਂ ਲੈਣਗੇ।
ਇਹਨੂੰ ਐਵੇਂ ਘੁਮਾ।
ਆ ਉਧਰ ਸਿੱਧਾ ਹੋ ਜਾਊਗਾ ਨਾ
ਏਦਾਂ। ਹਾਂ, ਇਹ ਦਿਖ ਜੂਗਾ ਆਪਾਂ ਨੂੰ। ਫੋਟੋ।
ਹਾਂ ਹਾਂ, ਚੱਲ ਰਹੀ ਆ।
ਆ ਰਿਹਾ, ਆ ਰਿਹਾ, ਆ ਰਿਹਾ।
ਹਾਂਜੀ ਹਾਂਜੀ ਵੀਰੇ, thank you, ਮਿਹਰਬਾਨੀ ਵੀਰੇ।
ਲਓ ਜੀ, ਲਓ ਸਰ।
ਨੁਮੈਰ।
ਰਾਜ।
ਬਾਬਾ ਜੀ।
ਆ ਜਾ ਇੱਧਰ।
ਰਾਜ ਵੀਰੇ ਆ ਜਾ, ਤੂੰ ਨਾਲ ਹੀ ਆ ਜਾ, ਇੱਧਰ ਹੀ ਆ ਜਾ। ਤੁਸੀਂ ਉਰੀ ਆ ਜਾਓ, ਕੋਈ ਨਹੀਂ।
ਕਰੀ ਗੱਲ। ਜੇ ਪਹਿਲਾਂ ਦੱਸ ਦਿੰਦੇ ਵੀ ਇੰਨਾ ਇਕੱਠ ਬੱਠ ਕਰ ਰੱਖਿਆ, ਆਪਣਾ ਸਮਾਨ ਹੀ ਲਿਆਉਂਦੇ, ਸ਼ੋਅ ਲਾ ਲੈਂਦੇ ਯਾਰ।
ਕੋਈ ਨਹੀਂ, ਫੇਰ ਸਹੀ, ਫੇਰ ਸਹੀ।
ਲਓ ਜੀ ਸਰ।
ਲਓ ਜੀ, ਕੱਟੀ ਵੀਰੇ, ਆਓ ਬਾਈ, ਨਾਲ ਹੀ ਆਓ। ਬਹੁਤ ਬਹੁਤ thank you ਤੁਹਾਡਾ, ਮਿਹਰਬਾਨੀ ਜੀ।
ਮੁਬਾਰਕਾਂ ਵੀਰ ਜੀ, ਬਹੁਤ ਬਹੁਤ।
ਬਹੁਤ ਬਹੁਤ thank you.
ਬਾਈ ਨੂੰ ਖਵਾਓ, ਬਾਈ ਨੂੰ।
ਤੁਸੀਂ ਵੀ ਲਓ।
Thank you ਵੀਰੇ, ਮਿਹਰਬਾਨੀ। ਕਿੱਦਾਂ ਵੀਰੇ, ਠੀਕ ਹੋ? ਕਿਰਪਾ ਵੀਰੇ, ਕਿਰਪਾ। ਕਿਹੜੀ ਸਿਟੀ ਹੋ ਅਮਰੀਕਾ ਚ?
ਰਾਜਵੀਰਾ।
ਓਕੇ ਓਕੇ, ਬਸ ਆਉਣਾ ਵੀਰੇ ਨੈਕਸਟ ਅਪ੍ਰੈਲ ਮਈ ਚ ਆਉਣਾ ਮੈਂ, ਫਿਰ ਮਿਲਾਂਗੇ ਆਪਾਂ।
ਰਾਜਵੀਰਾ ਕਿੱਧਰ ਗਏ? ਵੀਰੇ ਵਾਸੀ ਵਿਆਹ ਤੇ ਖਾਣਾ ਲਾਉਣਾ।
ਬਾਈ ਦੇ ਵਿਆਹ ਤੇ ਖਾਣਾ ਲਾਉਣਾ ਕਹਿੰਦੇ ਬਾਈ ਕਹਿੰਦੇ। ਬਸ ਠੀਕ ਆ।
ਓਕੇ। ਰਾਜਵੀਰਾ ਕਿੱਧਰ ਗਏ?
ਰਾਜ ਕਿੱਥੇ? ਰਾਜ, ਰਾਜ ਕਿੱਧਰ ਗਿਆ? ਆ ਜਾ ਇੱਧਰ। ਬਹੁਤ ਬਹੁਤ thank you ਬਾਈ ਤੁਹਾਡਾ ਸਾਰਿਆਂ ਦਾ। ਤੇ ਲੈ, ਮੈਂ ਫੋਟੋਆਂ ਕਰਾਈ ਲੈਣਾ ਮੁੰਡਿਆਂ ਨਾਲ ਜਿਹੜੇ ਜਿਹੜੇ।
ਆਪਾਂ ਅੰਦਰ
ਆ ਜਾਓ।
ਐਂ ਕਰੋ ਫਿਰ ਆ ਜਾਓ।
ਹਾਂ ਹਾਂ,
ਇਹ ਕਰਾਉਂਦੇ ਆ ਇੱਕ ਇੱਕ ਕਰਕੇ ਫਿਰ।
ਬਸ ਠੀਕ ਆ ਜਾਓ, ਬਸ ਕੋਈ ਨਾਰਾਜ਼ ਨਾ ਹੋਵੇ।
ਹਾਂ।
ਬੰਦਾ ਬਾਈ RNAIT ਵੀਰ ਹਨਾ, ਬਹੁਤ ਘੈਂਟ ਬੰਦਾ ਇਹਦਾ। ਜਿੰਨੇ ਵੀ ਉਹਦੇ ਬੰਦੇ ਦੇ ਸਾਰਿਆਂ ਗੱਲ ਫੋਟੋ ਹਨਾ ਕਰਾ ਕੇ ਫੇਰ ਐਨ ਕੋਈ ਬੰਦਾ ਨਹੀਂ ਨਾਰਾਜ਼ ਕਰਿਆ ਹੈਗਾ, ਸਾਰਿਆਂ ਨੂੰ ਐਨ ਖੁਸ਼ ਕਰਕੇ ਤੋਰਿਆ ਹੈਗਾ ਕਿ ਨਹੀਂ। ਹਾਂ, ਆਹ ਟਰਾਲੀ ਦੀ ਜਿਹੜੀ ਦਿੱਤੀ ਆ, ਟਰਾਲੀ ਵਾਲੀ ਵੀ ਸਿਰਾ ਹੀ ਲਾਤਾ ਬਾਈ ਉਹਨਾਂ ਨੇ, ਮੁੰਡੇ ਗਰੁੱਪ ਵਾਲਿਆਂ ਨੇ। ਇੱਧਰ ਬਾਈ ਸਾਡਾ ਚਮਕੌਰ ਵੀ ਪਹੁੰਚਿਆ। ਚਮਕੌਰ ਬਾਈ ਕਿੱਦਾਂ, ਠੀਕ ਠਾਕ? ਟਰਾਲੀ ਵਾਲਾ ਤਾਂ ਬਾਈ ਸਿਰੇ ਹੀ ਲਾਤਾ ਹੈ ਨਾ। ਆ ਗਿਆ ਡਾਲਾ, ਮੈਂ ਕਹਿੰਦਾ ਵੀ ਪੁੱਛਣਾ 855 ਵਰਗਾ ਬੱਲੀਏ ਤੇਰਾ ਯਾਰ ਕੁੜੇ। RNAIT ਦੇ ਸਟਿੱਕਰ ਵਗੈਰਾ ਜੋ ਵੀ ਹੈ ਨਾ ਸਾਰੇ ਕੋਈ ਮੈਂ ਇਹਨਾਂ ਗਰੁੱਪ ਮੈਂਡੀ ਗਰੁੱਪ ਵਾਲਿਆਂ ਨੇ ਐਨ ਪੂਰਾ ਕਰਾ ਕੇ ਦਿੱਤਾ ਸਿਰਾ। ਲਾਈਟਾਂ ਜੀਪਾਂ ਜੂਪਾਂ ਜੋ ਵੀ ਹੈ ਨਾ ਲਾਇਆ ਸਾਰਾ ਬਾਈ ਨੇ, ਕੰਪਨੀ ਨੇ ਲਾ ਕੇ ਦਿੱਤਾ ਹੈ ਨਾ।
ਉਹ ਸਾਲੇ ਤੂੰ ਕਿੱਥੇ ਲੰਘ ਗਿਆ ਸੀ?
ਲੈ ਚੱਕ, ਉਹਨਾਂ ਨੂੰ ਖਿਚਾ ਲੈਣਾ। ਦੇਖਾਂ ਕਿਹੜੇ ਓਏ। ਆ ਯਾਰ ਹੋਈ ਹੈ, ਬਹੁਤ ਸੋਹਣੀ ਬਣਾਈ ਹੈ ਟਰਾਲੀ ਬਾਈ ਨੇ, ਬਹੁਤ ਬਹੁਤ ਜ਼ਿਆਦਾ।
ਸੋਹਣੀ ਹੈ ਪੂਰੀ ਐਨ, ਰੰਗ ਰੋਗਨ ਤੇ ਹੋਰ ਜਿਵੇਂ ਸਫਾਈ।
ਮੈਂ ਕਿਹਾ ਜਮਾਂ ਪੂਰਾ, ਕਿਸੇ ਪਾਸੋਂ ਇੱਕ ਇੰਨੀ ਵੀ ਕਮੀ ਨਹੀਂ, ਮਤਲਬ ਮੈਂ ਕਹਿ ਦੇਣੀ ਸੀ ਬਾਈ ਮੈਨੂੰ ਆਹ ਚੀਜ਼ ਨਹੀਂ ਵਧੀਆ ਲੱਗੀ, ਪੂਰਾ ਜਚਾਈ ਪਈ ਆ।
ਹਾਂ, ਮਨ ਨੂੰ ਪੂਰੀ ਤਸੱਲੀ ਹੋ ਗਈ ਅੱਜ।
ਮੈਂ ਕਿਹਾ ਸੱਜਰੀ ਵਿਆਹੀ ਨਹੀਂ ਜਿਵੇਂ ਤਿਆਰ ਹੋ ਜਾਂਦੀ ਨਾ। ਬਹੁਤ ਸੋਹਣੀ, ਬਹੁਤ ਸੋਹਣੀ ਵੀਰੇ।
ਬਿਲਕੁਲ ਬਿਲਕੁਲ। ਰੰਗ ਵੀ ਬੜਾ ਪਿਆਰਾ, ਇੱਕ ਡਿਫਰੈਂਟ ਆ ਗਿਆ ਨਾ, ਮਿਲਟਰੀ ਕਲਰ ਜਿਹੜਾ ਆ ਗਿਆ ਇਹ।
ਨਹੀਂ ਨਹੀਂ ਵੀਰੇ, ਬਿਲਕੁਲ ਬਹੁਤ ਸੋਹਣੀਆਂ ਚੀਜ਼ਾਂ, ਮਤਲਬ ਕੱਲੀਆਂ ਕੱਲੀਆਂ
ਹਾਂ, ਟਰੈਕਟਰ ਨਾਲ ਪੂਰਾ ਕੰਬੀਨੇਸ਼ਨ
ਦਿਖਾ ਦਿਓ।
ਚੀਜ਼ਾਂ ਬਹੁਤ ਸੋਹਣੇ ਤਰੀਕੇ ਨਾਲ ਲਾਈਆਂ ਹੋਈਆਂ। ਤੁਸੀਂ ਘੁਮਾਓ ਕੈਮਰਾ।
ਜਿੰਨਾ ਮਰਜ਼ੀ ਓਵਰਬੀਟ ਪਾਈ।
ਬਾਕੀ ਕੱਲਾ ਉਹ ਵੀ ਨਹੀਂ ਹੈਗਾ, ਮਤਲਬ ਮੈਂ ਇੱਕ ਚੀਜ਼ ਐਦਾਂ ਹੁੰਦਾ ਨਾ, ਦੇਖ ਕੇ ਪਤਾ ਲੱਗ ਜਾਂਦਾ ਟਰਾਲੀ ਹੈਵੀ ਆ, ਭਾਰੀ ਆ, ਹਨਾ।
ਜੀ, ਹੈਵੀ ਹੈ ਪੂਰੀ। ਹਾਂਜੀ ਹਾਂਜੀ ਹਾਂਜੀ। ਜਿੰਨੀ ਵੀ ਅਸੈਸਰੀ ਸਾਰੀ ਟੋਟਲੀ, ਜਿੰਨੀ ਵੀ ਸਮਾਨ ਲੱਗਾ ਸਾਰਾ ਟਾਟਾ ਸੇਫਟੀ ਦਾ।
ਕੱਲਾ
ਡਾਲੇ ਡੁੱਲੇ ਦੀ ਫਿਟਿੰਗ ਦੇਖੋ, ਆ ਨਵਾਂ ਆ ਗਿਆ।
ਬਹੁਤ ਬਹੁਤ ਧੰਨਵਾਦ ਬਾਈਆਂ ਦਾ ਜਿਹਨਾਂ ਨੇ ਇੰਨੀ ਸੋਹਣੀ ਟਰਾਲੀ ਬਣਾ ਕੇ ਦਿੱਤੀ ਆ। ਤੇ ਬਾਪੂ ਬਹੁਤ ਟਾਈਮ ਤੋਂ ਕਹਿੰਦਾ ਹੋ ਰਿਹਾ ਸੀ ਟਰਾਲੀ ਲੈ ਹੁਣ ਕੋਈ, ਤਾਂ ਹੀ ਅੱਜ ਆਪ ਨਾਲ ਆਇਆ ਬਾਪੂ।
ਹਾਂ, ਜਿੰਨਾ ਵੀ ਇਹ ਸਾਰਾ ਬੂਟ ਸਿਸਟਮ ਸਾਰਾ ਪੂਰਾ ਐਕੂਰੇਟ ਸਾਈਜ਼ ਦੇ ਵਿੱਚ ਹੈ, ਉਹਦਾ ਵੀ ਪਲੇ ਨਹੀਂ ਇਹਨਾਂ ਦੇ ਵਿੱਚ ਜਿੰਨਾ।
ਨਹੀਂ ਨਹੀਂ ਵੀਰੇ, ਬਿਲਕੁਲ ਬਿਲਕੁਲ।
ਮੁੰਡੇ ਗਰੁੱਪ ਦੀ ਰਹਿਣੀ।
ਜਾਂ 2 ਮਿੰਟ।
ਪੰਪ ਦੇ ਵੀਰੇ ਡਬਲ ਹੈ ਨਾ?
ਡਬਲ ਹੈ, ਡਬਲ।
ਆਪਾਂ ਉਹ ਇੱਥੇ ਹੀ ਹੋ ਜਾਣਾ ਹਨਾ, ਟਰੈਕਟਰ ਲੈ ਆਏ ਨੀ ਕਾਲੇ?
ਇੱਥੇ ਹੀ ਕਰ ਲੈਣਾ। ਹਾਂਜੀ।
ਇੱਥੇ ਇੱਥੇ ਚੈੱਕ ਹੋ ਜਾਣੀ ਆ।
ਉਹ ਆਪਾਂ ਉਹ ਕਰਾਂਗੇ, ਟਰੈਕਟਰ ਅੰਦਰ ਆ ਜਾਊਗਾ, ਫਿਰ ਆਪਾਂ ਉੱਧਰ।
ਹਾਂ, ਮੰਗਵਾ ਲਓ। ਠੀਕ ਹੈ ਵੀਰੇ, ਆਪਣੇ ਫੈਮਿਲੀ ਨਾਲ ਕਰਾ ਲੈਣੀ ਵੀਰੇ, ਅੱਜ ਬਲੌਗ।
ਹਾਂਜੀ ਹਾਂ, ਫੈਮਿਲੀ ਨਾਲ ਆ।
ਆ ਜਾਓ ਵੀਰੇ।
ਠੀਕ ਹੈ,
ਸੀਨੀਅਰ ਸਿਟੀਜ਼ਨ ਨਾਲ ਕਰਵਾ ਲੈਣਾ।
ਮੈਂ ਮੜਾ ਉੱਥੇ ਜਾ ਰਿਹਾ ਸੌਰੀ।
ਹਾਂ ਗਿੱਲ, ਕਿੱਦਾਂ ਬਾਈ?
ਹਾਂਜੀ ਵੀਰ, ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਆ। ਹਾਂ ਵੀ ਕਿੱਦਾਂ ਸਹਿਜ?
ਵਧੀਆ ਜੀ, ਵਧੀਆ, ਐਨ ਓਕੇ।
ਹਾਂ, ਬੰਦਾ ਬੜਾ ਵਧੀਆ ਲੱਗਿਆ ਯਾਰ।
ਕਿਵੇਂ ਆ ਫਿਰ ਟਰਾਲਾ? ਬਹੁਤ ਵਧੀਆ ਬੰਦਾ ਹੈ।
ਹਾਂ, ਆਰਨੇ ਬਾਈ ਬੰਦਾ ਨਾ ਰੱਬੀ ਰੂਹ ਬੰਦਾ ਹੈ ਜਿਹਨੂੰ ਕਹਿ ਦਿੰਦੇ ਆ ਨਾ। ਨਹੀਂ ਗਿੱਲ ਯਾਰ, ਐਡੀ ਅੱਜ ਦੇ ਟਾਈਮ 'ਚ ਜਿਹਦੀ ਇੰਨੀ ਚੜ੍ਹਾਈ ਹੋਵੇ ਬੰਦਾ, ਗੱਲ ਨਹੀਂ ਹੈ ਨਾ।
ਸੁਭਾਅ ਦਾ ਹੀਰਾ ਬੰਦਾ, ਸੁਭਾਅ ਦਾ ਹੀਰਾ, ਸੁਭਾਅ ਦਾ ਤਾਂ ਹੀਰਾ ਬੰਦਾ।
ਹਾਂ, ਮੈਂ ਕਹਿੰਦਾ ਬਾਈ ਘੱਟੋ ਘੱਟ ਵੀਰੇ 100 ਬੰਦਾ ਹੋਣਾ, ਬਾਅਦ ਜਾਂਦੇ ਵੀ ਆ ਪੁੱਛ ਕੇ ਗਿਆ ਵੀ ਆਟੋ ਤੇ ਕੋਈ ਰਹਿ ਤਾਂ ਨਹੀਂ ਗਿਆ।
ਬਿਲਕੁਲ ਬਿਲਕੁਲ।
ਵਾਕਈ ਬਾਈ ਹੀਰਾ ਬੰਦਾ।
ਬਾਕੀ ਮੁੰਡਾ ਗਰੁੱਪ ਵਾਲਿਆਂ ਨੇ ਬਾਈ ਧੂੜ ਕੱਢਦੇ ਟਰਾਲੇ ਦੀ।
ਹਾਂ, ਟਰੈਕਟਰ ਆ ਗਿਆ ਬਾਈ ਦਾ ਔਰਲੇਕ ਦਾ।
ਟਰੈਕਟਰ ਬਾਈ ਦਾ ਆ ਗਿਆ, ਆ ਦਿਖਾ ਮਾੜਾ ਜਿਹਾ ਘੁਮਾ ਕੇ ਆਪ ਜੇ ਤਾਂ ਟਰੈਕਟਰ।
ਆ ਗਿਆ ਝੋਟਾ, ਆ ਝੋਟਾ। ਉਹ ਪਾ ਕੇ ਟਰੈਕਟਰ ਪਾ ਕੇ ਜੈਕ ਜੁੱਕ ਚੱਕ ਕੇ ਦੇਖਣਗੇ।
ਹਾਂ,
ਆ ਜੱਜਦਾ ਕਿੰਨਾ ਟਰੈਕਟਰ
ਬਹੁਤ ਸੋਹਣਾ, ਡਿਫਰੈਂਟ ਕਲਰ, ਡਿਫਰੈਂਟ ਕਲਰ ਆ।
ਹੈ, ਸਪੈਸ਼ਲ ਤਿਆਰ ਕਰਾਇਆ ਬਾਈ ਇਹਨਾਂ ਨੇ।
ਹਾਂ, ਸਪੈਸ਼ਲ, ਬਿਲਕੁਲ। ਬਹੁਤ ਸੋਹਣਾ ਟਰੈਕਟਰ ਬਣਾਇਆ।
ਬਾਕੀ ਟਰਾਲੇ ਵਾਲਾ ਵੀ ਸਿਰਾ ਹੀ ਲਾ ਤਾ।
ਟਰਾਲੇ ਦਾ ਤਾਂ ਨਜ਼ਾਰੇ ਬਾਕੀ
ਹਾਂ, ਇਹ ਕਿੰਨੇ ਕੁਆਂਟਲ ਦਾ ਹੋਊਗਾ 15 ਫੁੱਟਾ?
ਇਹ ਤਕਰੀਬਨ ਤਕਰੀਬਨ ਹੋਊਗਾ ਜੀ ਇਹ 35 ਪਲੱਸ, 35 ਪਲੱਸ।
35 ਪਲੱਸ। ਰੂਹ ਖੁਸ਼ ਹੋ ਗਈ ਦੇਖ ਕੇ ਉਹਦੀ ਵੀ।
37 ਦਾ ਹੋਵੇ, 38 ਦਾ ਹੋਵੇ, ਚਾਹੇ 40 ਦਾ ਹੋਵੇ, ਇੰਨਾ ਹੈਗਾ ਜਿੰਨੇ ਨੂੰ ਲੋਹਾ ਲੱਗਿਆ ਹੋਇਆ, 35 ਪਲੱਸ ਹੋਊ।
ਨਹੀਂ, ਰੂਹ ਦੇਖ ਕੇ ਖੁਸ਼ ਹੋ ਗਈ, ਕਹਿੰਦਾ ਵੀ ਵਾਕਈ ਟਰਾਲਾ ਜਿਹੋ ਜਿਹਾ ਬਾਪ ਹੈ।
ਹਾਂ, ਬਿਲਕੁਲ, ਬਹੁਤ ਸੋਹਣਾ ਬਣਾਇਆ ਹੁੰਦਾ, ਕੋਈ ਚੀਜ਼ ਦੀ ਕਮੀ ਹੈ ਹੀ ਨਹੀਂ। ਲੇਜ਼ਰ ਕਟਿੰਗ ਆ, ਸਾਰਾ ਮਾਲ ਆ, ਇਹ ਨਹੀਂ ਹੈਗਾ ਵੀ ਕੋਈ
ਹਾਂ, ਆ ਪਾਏ ਹੋਏ ਟਰਾਲੇ ਆਰੇ ਕਿੰਨੇ, ਮੈਂ ਉਹਨਾਂ ਦੀ ਬੁਕਿੰਗ ਆ ਸਾਰੀ ਇਹ ਨਾ।
ਸਾਰੇ ਗਰੁੱਪ ਲਿਖੇ ਹੋਏ ਨੇ ਉੱਪਰ ਜਿਹੜਾ ਜਿਹੜਾ ਟਰਾਲਾ
ਹਾਂ, ਜਿਵੇਂ ਇਹਦੇ ਪਰ ਆਹ ਲਿਖਿਆ।
ਬਹੁਤ ਸੋਹਣੀ
ਰੂਟਾਵੀਟਰ ਵਧੀਆ ਇਹਨਾਂ ਦੇ।
ਹਾਂ ਬਿਲਕੁਲ,
ਉਹ ਗੱਗਾ ਲੈ ਗਿਆ, ਗੱਗਾ ਕਹਿੰਦਾ ਸਾਰੇ ਚਲਾ ਕੇ ਦੇਖ ਲਏ ਅਸੀਂ ਵੀ ਰੂਟਾਵੀਟਰ ਬਹੁਤ ਸੋਹਣੇ ਚੱਲਦੇ ਆ।
ਹਾਂ, ਬਹੁਤ ਬਹੁਤ ਵਧੀਆ ਬਣਾਇਆ ਹੋਇਆ, ਕਲਟੀਵੇਟਰ ਬਹੁਤ ਸੋਹਣੇ ਬਣਾਏ ਹੋਏ ਨੇ।
ਹਾਂ, ਬਾਕੀ ਜੇ ਕੋਈ ਬਾਈ ਨਾ ਕਨੈਕਟ ਕਰਨਾ ਚਾਹੁੰਦਾ, ਇਹਨਾਂ ਦੇ ਆਹ ਨੰਬਰ ਲਿਖੇ ਹੋਏ ਆ, ਆਹ ਨੰਬਰ ਲਿਖੇ ਹੋਏ ਆ ਨਾ ਮੁੰਡੇ ਗਰੁੱਪ ਵਾਲਿਆਂ ਦੇ।
ਆਹ ਨੰਬਰਾਂ ਤੇ ਸੰਪਰਕ ਕਰ ਲਓ।
ਇੱਕ ਨੰਬਰ ਆਹ ਲਿਖਿਆ ਹੋਇਆ, ਇੱਕ ਆਹ ਲਿਖਿਆ ਹੋਇਆ, ਇਹਦੇ ਤੁਸੀਂ ਕਨੈਕਟ ਕਰ ਸਕਦੇ ਹੋ ਨਾ। ਬਾਕੀ ਚੱਕਤਾ ਜੇ ਟਰਾਲੀ ਚੱਕਤੀ, ਲੱਗਿਆ ਟਰੈਕਟਰ ਮਗਰ ਪਾਉਣ। ਬਹੁਤ ਵਧੀਆ ਬਾਈ ਹਨਾ, ਵੀ ਦਿਲ ਰੂਹ ਬੰਦਾ ਦਾ। ਆ ਗਿਆ ਝੋਟਾ, ਲੱਗਿਆ ਇਹਦੇ ਮਗਰ ਪਾਉਣ ਹੁਣ ਟਰਾਲੀ। ਜੋੜੀਓ ਬਣ ਗਈ ਹੈਂ ਢਿੱਲੋਂ ਸਾਹਿਬ?
ਸੋਹਣਾ ਲੱਗਦਾ ਪੂਰਾ ਐਨ ਜੱਚਦਾ।
ਮਹਾ ਜੋੜੀਓ ਬਣ ਗਈ ਹੈ ਨਾ।
ਪਹਿਲਾਂ ਨਾ ਜਿੱਦਣ ਰੰਗ ਦਾ ਕਰਾਉਣ ਲੱਗੇ ਤੇ ਮੈਂ ਕਿਹਾ ਯਾਰ ਵੀ ਇਹ ਬਲੈਕ ਕਲਰ ਉਹਦੇ ਪਿੱਛੇ ਥੋੜਾ ਜਿਹਾ ਅਜੀਬ ਜਿਹਾ ਲੱਗੂਗਾ, ਉਹ ਬਿੱਟ ਬੁੱਟ ਦੇ ਨਾਲ ਮਿਲਾ ਕੇ ਸਮਝ ਲੈ ਜੱਚਣ ਲੱਗ ਗਿਆ।
ਹਾਂ, ਹਾਂ, ਬੈੱਡ ਬਲੈਕ ਹੋ ਗਿਆ ਨਾ ਟਰਾਲੇ ਦਾ।
ਇਹਦੀ ਹੁੱਕ ਵੀ ਆਉਣੀ ਮੈਨੂੰ ਲੱਗਦਾ ਜੀ, ਹੁੱਕ ਹੀ ਨਹੀਂ ਆਉਣੀ ਮੈਨੂੰ ਲੱਗਦਾ ਨਾ।
ਹੈਂ।
ਹੁੱਕ ਤਾਂ 3 ਇੰਚੀ ਉਹ ਛੋਟੀ ਪਈ ਹੈ। 3 ਇੰਚੀ ਹੈ ਜੀ? 3।
ਬਾਬੂ ਨੂੰ ਕਹਿੰਦਾ
ਉੱਪਰ ਇਕੱਠਿਆਂ ਵਾਲਾ ਹੋਣਾ ਮੈਨੂੰ ਲੱਗਦਾ।
ਜ਼ਿਆਦਾ ਗੇੜੇ ਦੇਈਗਾ ਜੀ।
ਬਹੁਤ ਜ਼ਿਆਦਾ ਗੁੱਸਾ ਕਰ ਰਿਹਾ ਹੈ। ਟਰੱਕ ਬਹੁਤ ਜ਼ਿਆਦਾ ਗੁੱਸਾ ਕਰ ਰਿਹਾ।